ਲੋਕ ਹਿੱਤ, ਲੋਕਾਂ ਦੀ ਆਵਾਜ਼।
ਮਾਤਾ ਜੀ, ਤੁਹਾਡਾ ਬੇਟਾ
ਮੇਰਾ ਪੁੱਤ, ਮੇਰੇ ਪੁੱਤ ਨੂੰ 2 ਸਾਲ ਹੋ ਗਏ 11 ਤਰੀਕ ਨੂੰ। ਹਾਏ ਮੈਂ ਮਰ ਜਾਂ, ਮੇਰਾ ਪੁੱਤ 25 ਤਰੀਕ ਨੂੰ 22 ਸਾਲ ਲੱਗਾ ਮੇਰੇ ਪੁੱਤ। ਹਾਏ ਮੈਂ ਮਰ ਜਾਂ।
ਕੀ ਗੱਲ ਹੋਈ ਉੱਥੇ?
ਹਾਏ, ਉੱਥੇ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ। ਮੇਰਾ ਪੁੱਤ ਕੰਮ ਤੋਂ ਆਉਣ ਡਿਆ ਸੀ ਮੁਲਕਾ। ਮੈਂ ਪੁੱਤ ਦਾ ਮੂੰਹ ਵੇਖ ਲਾਂ ਮੁਲਕਾ, ਮੈਂ ਪੁੱਤ ਨੂੰ ਜੱਫੀ ਪਾ ਕੇ ਮਿਲਾਂ। ਐ ਮੁਲਕਾ, ਮੈਨੂੰ ਠੰਡ ਪੈ ਜੇ। ਮੈਂ ਪੁੱਤ ਸਾਡੇ ਕੋਲ ਆ ਜੇ, ਮੇਰਾ ਪੁੱਤ ਸਾਨੂੰ ਮਿਲਾ ਦੇਣ, ਮੇਰਾ ਪੁੱਤ ਸਾਨੂੰ ਮਿਲਾ ਦੇਣ, ਸਾਡੇ ਕੋਲ ਆ ਜੇ ਸਾਡਾ ਪੁੱਤ। ਤੁਰ ਕੇ ਗਿਆ ਸੀ, ਡੱਬੇ 'ਚ ਪੈ ਕੇ ਹੀ ਆ ਜੇ। ਨੀ ਮੇਰਾ ਪੁੱਤ ਡੱਬੇ 'ਚ ਪੈ ਕੇ ਆ ਜੇ, ਮੈਨੂੰ ਠੰਡ ਪੈ ਜੇ, ਮੈਨੂੰ ਹਾਏ ਮੈਨੂੰ।
ਦਰਸ਼ਨ ਕਰਨਾ ਚਾਹੁੰਦੇ ਬੱਚੇ ਦੇ? ਆਖਰੀ ਦਰਸ਼ਨ ਕਰਨਾ ਚਾਹੁੰਦੇ ਬੱਚੇ ਦੇ?
ਹਾਂਜੀ, ਮੈਂ ਦਰਸ਼ਨ ਕਰਨੇ ਚਾਹੁੰਦੀ ਬੱਚੇ ਦੇ। ਮੈਂ ਆਪਦਾ ਪੁੱਤ ਵੇਖ ਲਾਂ, ਮੇਰੀਆਂ ਆਂਦਰਾਂ ਠੰਡੀਆਂ ਹੋ ਜਾਣ। ਹਾਏ ਮੈਂ ਮਰ ਜਾਂ।
ਮੇਰਾ ਨਾਮ ਪ੍ਰਗਟ ਸਿੰਘ, ਬਨਵਾਲੀਪੁਰ, ਸਾਬਕਾ ਸਰਪੰਚ।
ਜਿਸ ਘਰ ਆਏ ਤੁਸੀਂ ਪਹੁੰਚੇ ਜੋ, ਇੱਥੇ ਕੀ ਗੱਲਬਾਤ, ਕੀ ਘਟਨਾ ਵਾਪਰੀ?
ਇੱਥੇ ਬੱਚਾ ਬਾਹਰ ਗਿਆ ਸੀਗਾ ਦਵਿੰਦਰ ਸਿੰਘ ਜੀ ਦਾ, ਸੁਖਮਨਪ੍ਰੀਤ। ਤੇ ਉਹ ਗਿਆ ਤੇ ਪੜ੍ਹਾਈ ਬੇਸ ਤੇ ਸੀਗਾ। ਉਹਨਾਂ ਦਿਨਾਂ ਦੇ ਵਿੱਚ ਕਰਜ਼ਾ ਕੁਰਜ਼ਾ ਚੁੱਕ ਕੇ 20 ਕੁ ਲੱਖ ਰੁਪਏ ਦੇ ਲਗਭਗ ਉਹਨੂੰ ਬਾਹਰ ਭੇਜਿਆ।
ਅਚਾਨਕ ਬਾਹਰ ਕੋਈ ਇਹੋ ਜਿਹੀ ਦੁਰਘਟਨਾ ਹੋ ਗਈ ਆ, ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਨਾਲ ਜਿਹੜਾ ਵਾ ਉਹ ਐਤਵਾਰ ਦੀ ਗੱਲ ਆ ਜੋ ਬੱਚਾ ਉਹ ਪੂਰਾ ਹੋ ਗਿਆ ਵਾ। ਪਰਿਵਾਰ ਦੇ ਵਿੱਚ ਬਹੁਤ ਜਿਹੜੀ ਆ ਉਹ ਦੁੱਖ ਦੀ ਘੜੀ ਆ। ਮਾਂ ਪਿਓ ਜਿਹੜਾ ਕੱਲਾ ਕੱਲਾ ਵਾ, ਮਤਲਬ ਬੱਚਾ ਹੋਰ ਭਰਾ ਵੀ ਕੋਈ ਨਹੀਂ, ਭੈਣ ਵੀ ਕੋਈ ਨਹੀਂ। ਇਸ ਕਰਕੇ ਇਸ ਪਰਿਵਾਰ ਦੇ ਨਾਲ ਬਹੁਤ ਧੱਕਾ ਹੋਇਆ ਵਾ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਸਹਿਣਸ਼ੀਲਤਾ ਦੇਵੇ। ਪਰ ਸਰਕਾਰਾਂ ਨੂੰ ਚਾਹੀਦਾ ਵਾ ਵੀ ਇਹ ਜਿਹੜਾ ਹੈਗਾ ਵਾ, ਇੱਕ ਤੇ ਉਹਦਾ ਜਿਹੜਾ ਇੱਥੇ ਡੈੱਡ ਬੋਡੀ ਆ, ਉਹ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ। ਪੰਜਾਬ ਸਰਕਾਰ, ਕੇਂਦਰ ਸਰਕਾਰ, ਜਿਹੜੀਆਂ ਸੁਸਾਇਟੀਆਂ ਨੇ ਸੇਵਾ ਭਾਵਨਾ ਵਾਲੀਆਂ, ਉਹ ਕੋਸ਼ਿਸ਼ ਕਰਨਗੇ ਤੇ ਬੱਚਾ ਆ ਸਕਦਾ ਵਾ। ਸੋ ਇਹਨਾਂ ਦਾ ਜੋ ਹਾਲਾਤ ਨੇ, ਕਿਸੇ ਸਮੇਂ ਸਰਦਾਰ ਬਖਸ਼ੀਸ਼ ਸਿੰਘ ਜੀ, ਸਰਦਾਰ ਅਜੀਤ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਦਾ ਜਿਹੜਾ ਸੀ ਬਹੁਤ ਨਾਂ ਸੀ ਇਲਾਕੇ ਦੇ ਵਿੱਚ, ਬੜੀ ਚੜ੍ਹਦੀ ਕਲਾ ਸੀ। ਲੋਕ ਆਉਂਦੇ ਹੁੰਦੇ ਸੀ ਆਪਣੇ ਕਾਰੋਬਾਰ, ਪਿੰਡ ਦਾ ਬਹੁਤ ਉਹਨਾਂ ਨੇ ਕਰਾਇਆ ਵਿਕਾਸ। ਪਿੰਡ ਦੇ ਵਿੱਚ ਜਿਹੜੀਆਂ ਉਹ ਬਣਾ ਗਏ ਚੀਜ਼ਾਂ, ਉਹ ਅਗਾਂਹ ਨਹੀਂ ਬਣ ਸਕਦੀਆਂ, ਏਡੀ ਵਧੀਆ ਜਿਹੜੀ ਉਹਨਾਂ ਦੀ ਸੋਚ ਸੀ। ਤੇ ਉਸ ਪਰਿਵਾਰ ਦਾ ਇਹ ਬੱਚਾ ਵਾ ਜਿਹੜਾ ਲੋਕਾਂ ਦੀ ਸੇਵਾ ਕਰਦਾ ਰਿਹਾ। ਇਸ ਕਰਕੇ ਇਸ ਪਰਿਵਾਰ ਨੂੰ ਜਿਹੜਾ ਵਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਉਹ ਕਰਜ਼ਾ ਕੁਰਜ਼ਾ ਚੜ੍ਹਿਆ ਵਾ, ਉਹ ਲੱਥ ਜਾਵੇ, ਕਿਉਂਕਿ ਸੇਵਾ ਸੁਸਾਇਟੀਆਂ ਵਾ, ਸਰਕਾਰਾਂ ਅੱਗੇ ਕੋਈ ਗੱਲ ਨਹੀਂ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਸਹਿਣਸ਼ੀਲਤਾ, ਸਹਿਣ ਦਾ ਮੌਕਾ ਜਿਹੜਾ ਵਾ ਉਹ ਤਾਕਤ ਬਖਸ਼ੇ ਵੀ ਇਹ ਜਿਹੜਾ ਏਡੀ ਵੱਡਾ ਜਿਹੜਾ ਉਹ ਦੁਰਘਟਨਾ ਹੋਈ ਆ, ਬੱਚੇ ਦਾ ਚਲੇ ਜਾਣਾ ਬਹੁਤ ਮੁਸ਼ਕਲ ਹੋਈ ਆ। ਉਹਨਾਂ ਕੋਲ ਤੇ ਇਸ ਵੇਲੇ ਜਿਹੜਾ ਵਾ ਰੋ ਰੋ ਕੇ ਮਾਂ ਪਿਓ ਦਾ, ਬਾਕੀ ਵੀ ਜਿਹੜੇ ਭਰਾ ਨੇ, ਕਾਰਜ ਸਿੰਘ ਜੀ ਆ, ਦਵਿੰਦਰ ਸਿੰਘ ਸਰਪੰਚ ਆ, ਸਾਰੇ ਜਿਹੜੇ ਆ ਇਹਨਾਂ ਦਾ ਜਿਸ ਤਰ੍ਹਾਂ ਆਂਹਦੇ ਹੁੰਦੇ ਆ, ਉਹ ਬਹੁਤ ਦੁੱਖ ਦੀ ਘੜੀ ਆ ਇਸ ਵੇਲੇ ਤੇ ਸਰਕਾਰਾਂ ਨੂੰ ਚਾਹੀਦਾ ਇਹਨਾਂ ਦੀ ਮਦਦ ਕਰਨ। ਵਾਹਿਗੁਰੂ।
ਸਰ, ਤੁਹਾਡਾ ਨਾਮ?
ਮੈਂ ਹਰਜਿੰਦਰ ਸਿੰਘ ਬਨਵਾਲੀਪੁਰ, ਜ਼ਿਲ੍ਹਾ General Secretary, District Congress Committee Tarn Taran. ਮੇਰਾ ਭਤੀਜਾ ਸੁਖਮਨਪ੍ਰੀਤ ਸਿੰਘ ਸਨ ਆਫ ਦਵਿੰਦਰ ਸਿੰਘ, ਜੋ ਅੱਜ ਤੋਂ 2 ਸਾਲ ਪਹਿਲਾਂ ਸਟੱਡੀ ਬੇਸ ਤੇ ਇੰਗਲੈਂਡ ਭੇਜਿਆ ਸੀ ਉਹਨੂੰ ਪੜ੍ਹਾਈ ਕਰਨ ਵਾਸਤੇ। ਪੜ੍ਹਾਈ ਤੋਂ ਬਾਅਦ ਉਸਨੇ ਆਪਣਾ ਕੋਈ ਕੰਮਕਾਜ ਜਿਹੜਾ ਚਲਾਇਆ ਘਰ ਦੇ ਹਾਲਾਤ ਸੁਧਾਰਨ ਵਾਸਤੇ। ਆਪਣੀ ਦਿਹਾੜੀ ਤੋਂ ਦਿਹਾੜੀ ਲਾ ਕੇ ਜਿਹੜਾ ਵੀ ਉਹ ਵਾਪਸ ਆਉਣ ਡਿਆ ਸੀ, ਰਸਤੇ ਦੇ ਵਿੱਚ ਉਹਦਾ ਜਿਹੜਾ ਵਾ ਵੀ ਐਕਸੀਡੈਂਟ ਹੋ ਗਿਆ, ਉੱਥੇ ਡੈਥ ਹੋ ਗਈ। ਘਰ ਦੇ ਹਾਲਾਤ ਜਿਹੜੇ ਆ ਵੀ ਸਾਡੇ ਭਰਾ ਦੇ ਬਹੁਤ ਮਾੜੇ। ਇਹਨਾਂ ਹਾਲਾਤਾਂ ਦਾ ਜਿਹੜਾ ਵਾ ਵੀ ਅਸੀਂ ਵੇਖ ਕੇ ਅਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਪਾਸੋਂ ਮੰਗ ਕਰਦੇ ਹਾਂ ਵੀ ਸਾਡੇ ਭਰਾ ਦੇ ਹਾਲਾਤਾਂ ਨੂੰ ਵੇਖਦੇ ਹੋਏ ਉਹਦੀ ਜਿਹੜੀ ਡੈੱਡ ਬੋਡੀ ਸਾਡੇ ਭਤੀਜੇ ਸੁਖਮਨਪ੍ਰੀਤ ਸਿੰਘ ਦੀ, ਜਿਹਦੀ ਕਰੀਬ ਉਮਰ ਅਜੇ ਵੀ 20 ਸਾਲ ਦਾ ਭੇਜਿਆ ਸੀ, 22 ਸਾਲ ਦੀ ਉਮਰ ਹੋਈ ਸੀ, ਉਹਦੀ ਡੈੱਡ ਬੋਡੀ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਵਾਪਸ ਸਾਡੇ ਘਰ ਭੇਜੇ, ਤਾਂ ਜੋ ਉਹਦਾ ਮਾਂ ਪਿਓ ਜਿਹੜਾ ਬਜ਼ੁਰਗ ਮਾਂ ਪਿਓ ਰੁਲਦਾ ਫਿਰਦਾ, ਰੋਂਦਾ ਫਿਰਦਾ, ਉਹਦੀ ਜਿਹੜੀ ਆ ਵੀ ਆਖਰੀ ਵਾਰ ਉਹਦਾ ਜਿਹੜਾ ਵੀ ਉਹਨੂੰ ਦੇਖ ਸਕੇ। ਸਾਡੀ ਤੇ ਇਹੋ ਅਪੀਲ ਹੈ ਜੀ।
ਦਾ ਬੇਟਾ ਸੀ?
ਹਾਂਜੀ, ਬਿਲਕੁਲ, ਉਹ ਮਾਂ ਪਿਓ ਦਾ ਇਕਲੌਤਾ ਪੁੱਤਰ ਸੀ ਜੀ।
ਘਰ ਦੇ ਕੀ ਹਾਲਾਤ?
ਘਰ ਦੇ ਹਾਲਾਤ ਜੀ, ਉਹ ਇੱਕ ਛੋਟਾ ਨਾਰਮਲ ਕਿਸਾਨ ਹੈ ਜੀ, ਆਪਣਾ ਟਾਈਮ ਪਾਸ ਕਰਦਾ ਜੀ ਤੇ ਬਾਕੀ ਤੁਸੀਂ ਉਹਦਾ ਜਿਹੜਾ ਘਰ ਵੀ ਵੇਖ ਸਕਦੇ ਆ ਜੀ, ਬਹੁਤ ਹਾਲਾਤ ਖਰਾਬ ਹੈ ਜੀ।